ਨੌਜਵਾਨਾਂ ਨੇ ਬਦਲ ਕੇ ਰੱਖ ਦਿੱਤੀ ਆਪਣੇ ਪਿੰਡ ਦੀ ਨੂਹਾਰ ਇਹ ਨੌਜਵਾਨ ਆਪਣੇ ਪਿੰਡ ਚ ਸਾਂਭੀ ਬੈਠੇ ਨੇ ਪੂਰੇ ਪੰਜਾਬ ਦਾ ਵਿਰਸਾ ਵੇਖੋ ਪਿੰਡ ਦੀਆਂ ਤਸਵੀਰਾਂ ਵੇਖ ਤੁਹਾਡੀ ਵੀ ਖੁਸ਼ ਹੋ ਜਾਵੇਗੀ ਰੂ ਤਾਂ ਜਿੱਥੇ ਇੱਕ ਪਾਸੇ ਪੰਜਾਬ ਸਰਕਾਰ ਦੇ ਵੱਲੋਂ ਪਿੰਡਾਂ ਦੇ ਵਿਕਾਸ ਦੇ ਲਈ ਵੱਖੋ ਵੱਖਰੇ ਉਪਰਾਲੇ ਜਿਹੜੇ ਨੇ ਉਹ ਕੀਤੇ ਜਾ ਰਹੇ ਨੇ ਪੰਜਾਬ ਸਰਕਾਰ ਦੇ ਵੱਲੋਂ ਵੱਖੋ ਵੱਖਰੇ ਤਰੀਕੇ ਦੀਆਂ ਫੈਸਿਲਿਟੀਆਂ ਜਿਹੜੀਆਂ ਨੇ ਪਿੰਡਾਂ ਦੇ ਵਿੱਚ ਪ੍ਰਦਾਨ ਕੀਤੀਆਂ ਜਾ ਰਹੀਆਂ ਨੇ ਉੱਥੇ ਹੀ ਦੂਸਰੇ ਪਾਸੇ ਅਸੀਂ ਇੱਕ ਤੁਹਾਨੂੰ ਇੱਕ ਅਜੀਹਾ ਪਿੰਡ ਦਿਖਾਉਣਾ ਚਾਹੁੰਦੇ ਆ ਜਿੱਥੇ ਦੇ ਨੌਜਵਾਨਾਂ ਨੇ ਪੰਜਾਬ ਦਾ ਵਿਰਸਾ ਜਿਹੜਾ ਆ ਇੱਕ ਪੂਰੇ ਪਿੰਡ ਦੇ ਵਿੱਚ ਸਮੋਲਿਆ ਜੀ ਹਾਂ ਅਸੀਂ ਗੱਲ ਕਰ ਰਹੇ ਆ ਬਰਨਾਲਾ ਜ਼ਿਲ੍ਹੇ ਦੇ ਪਿੰਡ ਮੰਗੇਵਾਲ ਦੀ ਤਾਂ ਨੌਜਵਾਨਾਂ ਦੇ ਵੱਲੋਂ ਪਿੰਡ ਦੇ ਵਿੱਚ ਇੱਕ ਵੱਖਰਾ ਉਪਰਾਲਾ ਕੀਤਾ ਗਿਆ ਨੌਜਵਾਨਾਂ ਨੇ ਪੰਜਾਬੀ ਵਿਰਸੇ ਨੂੰ ਸਾਂਭਣ ਦੇ ਲਈ ਪਿੰਡ ਦੇ ਵਿੱਚ ਹੀ ਪੂਰਾ ਪੰਜਾਬੀ ਵਿਰਸਾ ਜਿਹੜਾ ਆ ਉਹ ਦਰਸਾਇਆ। ਬੱਸ ਸਟੈਂਡ ਨੂੰ ਚੰਗੀ ਤਰ੍ਹਾਂ ਰੰਗ ਕੀਤਾ ਗਿਆ। ਉਸ ਦੇ ਵਿੱਚ ਪੁਰਾਤਨ ਤਸਵੀਰਾਂ ਜਿਹੜੀਆਂ ਨੇ ਉਹ ਲਗਾਈਆਂ ਗਈਆਂ ਨੇ। ਉੱਥੇ ਇੱਕ ਪਿੰਡ ਦੇ ਵਿੱਚ 400 ਸਾਲਾ ਪੁਰਾਣਾ ਜਿਹੜਾ ਖੂਹ ਸੀ ਉਸ ਨੂੰ ਸਾਹਮਣੇ ਇਹਨਾਂ ਨੌਜਵਾਨਾਂ ਦੇ ਵੱਲੋਂ ਰੱਖਿਆ ਗਿਆ। ਤਾਂ ਨੌਜਵਾਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਇਹ ਇੱਕ ਛੋਟੀ ਜੀ ਕੋਸ਼ਿਸ਼ ਹੈ ਕਿ ਆਉਣ ਵਾਲੀ ਜਿਹੜੀ ਪੀੜ੍ਹੀ ਹੈ ਉਹ ਇਸ ਖੂਹ ਤੋਂ ਜਾਣੂ ਹੋਵੇ। ਤਾਂ ਦੇਖੇ ਕਿ ਕਿਸ ਤਰ੍ਹਾਂ ਪੁਰਾਣੇ ਸਮੇਂ ਦੇ ਵਿੱਚ ਖੂਹਾਂ ਦੇ ਵਿੱਚੋਂ ਪਾਣੀ ਘਟਿਆ ਜਾਂਦਾ ਸੀ ਉੱਥੇ ਹੀ ਨੌਜਵਾਨਾਂ ਦੇ ਵੱਲੋਂ ਇਹ ਗੱਲ ਵੀ ਕਹੀ ਗਈ ਕਿ ਸਾਡੇ ਵੱਲੋਂ ਪਿੰਡ ਦੇ ਵਿੱਚ ਬਹੁਤ ਸਾਰੇ ਦਰਖਤ ਲਗਾਏ ਗਏ ਨੇ ਤਾਂ ਕਿ ਵਾਤਾਵਰਣ ਨੂੰ ਸਾਫ਼ ਰੱਖਿਆ ਜਾਵੇ ਸਾਨੂੰ ਇੱਕ ਸੁੱਧ ਹਵਾ ਜਿਹੜੀ ਹੈ ਦਰਖਤਾਂ ਤੋਂ ਪ੍ਰਦਾਨ ਹੋਵੇ ਉੱਥੇ ਹੀ ਪਿੰਡ ਦੇ ਵਿੱਚ ਵੱਖੋ ਵੱਖਰੇ ਤਰੀਕੇ ਦੇ ਉਪਰਾਲੇ ਜਿਹੜੇ ਨੇ ਇਹਨਾਂ ਨੌਜਵਾਨਾਂ ਦੇ ਵੱਲੋਂ ਕੀਤੇ ਗਏ ਨੇ ਤਾਂ ਪਿੰਡ ਦੇ ਵਿੱਚ ਇਹਨਾਂ ਨੌਜਵਾਨਾਂ ਦੇ ਵੱਲੋਂ ਹੀ ਸਾਰੀ ਸਾਫ਼ ਸਫਾਈ ਕੀਤੀ ਜਾਂਦੀ ਹੈ ਜਿਵੇਂ ਵੀ ਕੋਈ ਚਰਖਾ ਹੋ ਗਿਆ ਜਾਂ ਫਿਰ ਕੋਈ ਵੀ ਪੁਰਾਤਨ ਚੀਜ਼ ਹੁੰਦੀ ਹੈ ਉਹਨਾਂ ਨੂੰ ਪਿੰਡ ਦੇ ਇਨ੍ਹਾਂ ਨੌਜਵਾਨਾਂ ਦੇ ਵੱਲੋਂ ਕਿਸ ਤਰ੍ਹਾਂ ਸਾਂਭ ਸੰਭਾਲ ਕੇ ਰੱਖਿਆ ਹੋਇਆ ਉਹ ਪਿੰਡ ਦੇ ਵਿੱਚ ਦੇਖਣ ਤੋਂ ਬਾਅਦ ਹਰ ਇੱਕ ਵਿਅਕਤੀ ਦੀ ਰੂਹ ਜਿਹੜੀ ਆ ਉਹ ਖੁਸ਼ ਹੁੰਦੀ ਨਜ਼ਰ ਆਉਂਦੀ ਆ ਤੇ ਤੁਸੀਂ ਤਸਵੀਰਾਂ ਦੇ ਵਿੱਚ ਦੇਖ ਹੀ ਸਕਦੇ ਹੋ ਕਿ ਕਿਸ ਤਰ੍ਹਾਂ ਇਨ੍ਹਾਂ ਨੌਜਵਾਨਾਂ ਦੇ ਵੱਲੋਂ ਆਪਣੇ ਪਿੰਡ ਦੀ ਸੰਭਾਲ ਜਿਹੜੀ ਆ ਉਹ ਕੀਤੀ ਗਈ ਹੈ ਕਿਸ ਤਰ੍ਹਾਂ ਪੁਰਾਣੇ ਸੰਦ ਹੋ ਗਏ ਸਾਜੋ ਸਮਾਨ ਹੋ ਗਿਆ ਉਹਨਾਂ ਨੂੰ ਇਨ੍ਹਾਂ ਨੌਜਵਾਨਾਂ ਦੇ ਵੱਲੋਂ ਸਾਂਭ ਕੇ ਰੱਖਿਆ ਹੋਇਆ ਉੱਥੇ ਇੱਕ 400 ਸਾਲਾ ਦਾ ਪੁਰਾਣਾ ਖੂਹ ਜਿਹੜਾ ਆ ਇਨ੍ਹਾਂ ਨੌਜਵਾਨਾਂ ਦੇ ਵੱਲੋਂ ਉਸ ਦੀ ਸੰਭਾਲ ਵੀ ਜਿਹੜੀ ਆ ਉਹ ਵੀ ਕੀਤੀ ਗਈ ਆ ਮੇਰਾ ਨਾਮ ਭੰਦਰ ਸਿੰਘ ਆ ਜੀ ਮੈਂ ਅਧਿਆਪਕਾਂ ਇੱਕ ਇਥੇ ਪਿੰਡੀ ਮੈਂ ਡਿਊਟੀ ਕਰਦਾ ਮਨ ਮੇਰੀ ਪਰਸਨਲ ਸੋਚ ਤਾਂ ਇਹ ਹੈਗੀ ਬਈ ਮੈਂ ਆਪਾਂ ਬੱਚਿਆਂ ਨੂੰ ਪੜਾਉਣੇ ਆ ਦੱਸਦੇ ਆ ਕਿਤਾਬਾਂ ਦੇ ਵਿੱਚ ਹੁੰਦਾ ਵੀ ਪੁਰਾਣੀਆਂ ਚੀਜ਼ਾਂ ਇਹ ਆ ਕਿਤਾਬ ਤੇ ਆਪਾਂ ਦੱਸ ਦਿੰਨੇ ਆ ਫੋਟੋ ਦਿਖਾ ਦਿੰਨੇ ਆ ਮਨ ਵੀ ਇੱਥੇ ਜੋ ਰੀਅਲ ਅਸਲੀ ਚੀਜ਼ ਦਾ ਆਪਾਂ ਸਾਹਮਣੇ ਦਿਖਾਵਾਂਗੇ ਬੱਚਿਆਂ ਨੂੰ ਉਹ ਚੀਜ਼ ਦਾ ਜ਼ਿਆਦਾ ਬੱਚੇ ਸਿੱਖਦੇ ਆ ਪਤਾ ਲੱਗਦਾ ਨਾ ਵੀ ਹਾਂ ਹੈਗੀ ਆ ਜਾਂ ਆਪਾਂ ਖੂਬਾਰੇ ਦੱਸਦੇ ਆ ਤੇ ਬੱਚਿਆਂ ਨੂੰ ਦੱਸਣ ਦੇ ਵਿੱਚ ਤੇ ਦਿਖਾਉਣ ਦੇ ਵਿੱਚ ਬਹੁਤ ਫਰਕ ਪੈ ਜਾਂਦਾ ਇਸ ਕਰਕੇ ਅਸੀਂ ਇਹਨਾਂ ਚੀਜ਼ਾਂ ਨੂੰ ਮੈਂ ਇਸ ਕਰਕੇ ਜੁੜਿਆ ਬਾਕੀ ਇਸ ਦੇ ਕਲੱਬ ਦੇ ਵਿੱਚ ਹਰ ਤਰ੍ਹਾਂ ਦਾ ਬੰਦਾ ਕੰਮ ਕਰਦਾ ਹੈਗਾ ਤਾ ਇਹ ਕੋਈ ਮੁਲਾਜ਼ਮ ਵੀ ਹੈ ਕੋਈ ਖੇਤੀ ਕਰਨ ਵਾਲੇ ਵੀ ਹੈਗੇ ਆ ਸਾਬਕਾ ਫੌਜੀ ਵੀ ਹੈ ਮਤਲਬ ਹਰ ਤਰ੍ਹਾਂ ਦਾ ਬੰਦਾ ਸਾਡਾ ਸਹਿਯੋਗ ਕਰਦਾ ਹੈਗਾ ਪਿੰਡ ਦਾ ਸਾਥ ਬਹੁਤ ਮਿਲਦਾ ਜੀ ਕਿਸੇ ਨੂੰ ਵੀ ਅਸੀਂ ਕਹਿ ਦੀ ਵੀ ਕੋਈ ਕੰਮ ਸ਼ੁਰੂ ਕਰਨ ਨਾ ਮਾ ਮਤਲਬ ਕਿਸੇ ਬੰਦੇ ਨੂੰ ਫੰਡ ਬਾਰੇ ਕਹਿਣੇ ਆ ਪੰਜ ਕੋਈ ਸਬੰਧ ਜਿੰਨਾ ਵੀ ਕੱਢਣਾ ਉਹ ਬੰਦਾ ਖੁਸ਼ੀ ਨਾਲ ਸਾਨੂੰ ਮਤਲਬ ਫੰਡ ਦਿੰਦਾ ਹੈਗਾ ਕਦੇ ਕਿਸੇ ਨੂੰ ਸਾਨੂੰ ਜਵਾਬ ਨਹੀਂ ਦਿੱਤਾ ਹੈਗਾ ਤੇ ਐਨਆਰਈ ਵੀਰ ਨੇ ਜਿਹੜੇ ਉਹ ਬਹੁਤ ਮਦਦ ਕਰਦੇ ਆ ਉਹ ਤਾਂ ਸਾਨੂੰ ਬਿਨਾ ਕਹੇ ਆਪਣੇ ਆਪ ਫੋਨ ਕਰਕੇ ਕਹਿੰਦੇ ਵੀ ਤੁਸੀਂ ਕੋਈ ਨਵਾਂ ਕੰਮ ਕਰੋ ਸ਼ੁਰੂ ਕਰੋ ਤੇ ਤੁਸੀਂ ਫੰਡ ਦੀ ਨਾ ਕੋਈ ਚਿੰਤਾ ਨਾ ਕਰੋ ਫੰਡ ਅਸੀਂ ਤੁਹਾਨੂੰ ਬਹੁਤ ਦੇਵਾਂ ਹਾਂਜੀ ਬੱਚਿਆਂ ਨੂੰ ਦੇਖਣ ਨੂੰ ਮਿਲਦਾ ਕੋਈ ਬਾਹਰਲੇ ਪਿੰਡ ਦਾ ਆਉਂਦਾ ਇੱਥੇ ਗਰਾਊਂਡ ਦੇਖਦਾ ਮਤਲਬ ਉਹ ਪਿੰਡ ਦੀ ਸਾਰੇ ਪਿੰਡ ਦੀ ਤਾਰੀਫ਼ ਕਰਦਾ ਵੀ ਹਾਂ ਮਾਂਗੇਵਾਲ ਗਰਾਊਂਡ ਬਹੁਤ ਸੋਹਣਾ ਤੇ ਖੂਨ ਨੂੰ ਸੰਭਾਲਿਆ ਅਸੀਂ ਤੇ ਇਹਨੂੰ ਵੀ ਦੇਖ ਕੇ ਮਤਲਬ ਵੀ ਲੋਕ ਬਹੁਤ ਗੁਰੂ ਦੂਰੋਂ ਦੇਖਣ ਵੀ ਆਉਂਦੇ ਆ ਪ੍ਰਾਈਵੇਟ ਸਕੂਲਾਂ ਦੇ ਬੱਚੇ ਨੇ ਉਹ ਵੀ ਇੱਥੇ ਦੇਖ ਕੇ ਜਾਂਦੇ ਆ ਮਤਲਬ ਉਹ ਪ੍ਰੋਜੈਕਟ ਆਪਣਾ ਪ੍ਰੋਜੈਕਟ ਦੇ ਕੰਮ ਕਰਦੇ ਆ ਦੇਖਦੇ ਆ ਕਿ ਪਹਿਲਾਂ ਪਾਣੀ ਕਿਵੇਂ ਨਿਕਲਦਾ ਸੀ ਹੁਣ ਅਸੀਂ ਕਿਵੇਂ ਸੋਚ ਦੱਬ ਕੇ ਪਾਣੀ ਕਿੰਨਾ ਵੇਸਟ ਕਰ ਰਹੇ ਆ ਪਹਿਲਾਂ ਕਿੰਨੀ ਮਿਹਨਤ ਨਾਲ ਪਾਣੀ ਨਿਕਲਦਾ ਸੀ ਇਹ ਚੀਜ਼ਾਂ ਨੂੰ ਮਤਲਬ ਬੱਚਿਆਂ ਨੂੰ ਬਹੁਤ ਵਧੀਆ ਦੇਖਣ ਨੂੰ ਮਿਲ ਰਿਹਾ ਸਾਰੇ ਅਸੀਂ ਨਾ ਸਾਰੇ ਨੌਜਵਾਨ ਮੁੰਡੇ ਤੇ ਰਿਟਾਇਰ ਫੌਜੀ ਨੇ ਪਿੰਡ ਦੀ ਖੇਤੀਬਾੜੀ ਵਾਲੇ ਕਿਸਾਨ ਨੇ ਤੇ ਸਾਰੇ ਨਗਰ ਦਾ ਪੂਰਾ ਸਹਿਯੋਗ ਆ ਇਸ ਕਲੱਬ ਨੂੰ ਗੋਰਾਖੂ ਸਪੋਰਟਸ ਕਲੱਬ ਆਪਣਾ ਤੇ ਇਹ ਕਲੱਬ ਨੂੰ ਚਲਾ ਰਹੇ ਆ ਜੀ ਅਸੀਂ ਸਾਰੇ ਕਲੱਬ ਨੂੰ ਪੂਰਾ ਫੰਡ ਸਹਿਯੋਗ ਦੇ ਰਿਹਾ ਜਿਵੇਂ ਆਪਾਂ ਪ੍ਰਾਚੀਨ ਖੂਹ ਕਹਿੰਦੀ ਇਹਦੀ ਦੇਖਰੇਖ ਕਰ ਰਹੇ ਹਾਂ ਜੀ ਇਹਨੂੰ ਡੈਕੋਰੇਟ ਕਰਿਆ ਸੀ ਡੈਕੋਰੇਸ਼ਨ ਬਣਾਈ ਇਹਦੀ ਤੇ ਉਸ ਤੋਂ ਬਾਅਦ ਪਿੰਡ ਦੇ ਬਸ ਸਟੈਂਡ ਕਹਿ ਸਕਦੇ ਹਾਂ ਜੀ ਆਪਾਂ ਮਿੰਨੀ ਜੰਗਲ ਜੀ ਤੇ ਬੱਚਿਆਂ ਨੂੰ ਖੇਡਾਂ ਪ੍ਰੋਵਾਈਡ ਕਰਨ ਲਈ ਗਰਾਊਂਡ ਬਣਾਇਆ ਜੀ ਵੀ ਸਾਰੇ ਬੱਚੇ ਨਸਿਆਂ ਤੋਂ ਦੂਰ ਰਹਿਣ ਉਹਥੇ ਟਾਈਮ ਆਪਣਾ ਸਪੈਂਡ ਕਰਨ ਖੇਡਣ ਪਲੇ ਗਰਾਊਂਡ ਵਿੱਚ ਜਾਣ ਜੀ ਪਿੰਡ ਨੂੰ ਇਹ ਸੱਭਿਆਚਾਰਕ ਸੰਬੰਧ ਕੀ ਮਕਸਦ ਰੱਖਿਆ ਇਸ ਬਦ ਸਰ ਮਕਸਦ ਇਹ ਸੀਗਾ ਕਿਉਂਕਿ 4 450 ਸਾਲ ਪਹਿਲਾਂ ਜੀ ਇਹ ਪਿੰਡ ਮੰਗੇਵਾਲ ਬਸਿਆ ਸੀਗਾ ਜਿੱਥੇ ਤੇ ਇੱਥੇ ਕੋਈ ਬਜ਼ੁਰਗ ਆਏ ਸੀ ਜਿਨ੍ਹਾਂ ਦੇ ਚਾਰ ਬੇਟੇ ਸੀਗੇ ਉਹਨਾਂ ਨੇ ਇਸ ਖੂਹ ਦੀ ਆਪਾਂ ਜਿਵੇਂ ਕਹਦੀਏ ਵੀ ਉਦਘਾਟਨ ਕਹਿ ਸਕਦੇ ਆ ਜਾਂ ਕਹਦੀਏ ਬਣਾਇਆ ਜੀ ਇਸ ਹਿਸਟਰੀ ਬਾਰੇ ਪਿੰਡ ਦੇ ਨੌਜਵਾਨ ਜਾਂ ਨਵੀਂ ਪੀੜ੍ਹੀ ਨੂੰ ਕੁਝ ਨਹੀਂ ਪਤਾ ਸੀਗਾ ਜੀ ਇਸ ਇਹਨੂੰ ਬਣਾਉਣ ਨਾਲ ਤੇ ਰਿਕੋਰੇਸ਼ਨ ਕਰਨ ਨਾਲ ਜਿਹੜੀ ਨਵੀਂ ਪੀੜ੍ਹੀ ਆਪਣੀ ਤੇ ਉਹਨੂੰ ਇਸ ਬਾਰੇ ਪਤਾ ਚੱਲ ਲੱਗ ਗਿਆ ਉਹਨਾਂ ਨੂੰ ਵੀ ਦੇ ਵਿੱਚ ਇਤਿਹਾਸ ਤੇ ਹਿਸਟਰੀ ਕੀ ਸੀ ਵੀ ਦੇ ਲੋਕੀ ਪਰਿਵਾਰ ਸਾਰੇ ਆਉਂਦੇ ਦੇ ਇੱਥੇ ਦੇਖਣ ਸਾਰੇ ਹਾਂਜੀ ਇੱਥੇ ਆਪਾਂ ਜਿਵੇਂ ਆਪਣੀ ਸੰਸਕਾ ਆਪਣੀ ਤੀਆਂ ਵਗੈਰਾ ਲੱਗਦੀਆਂ ਨੇ ਜੋ ਸਾਰੇ ਬੱਚੇ ਇਥੋਂ ਆਉਂਦੇ ਆ ਜੀ ਜਿਨ੍ਹਾਂ ਦੀਆਂ ਮੈਰਿਜਾਂ ਹੋ ਗਈਆਂ ਕੁੜੀਆਂ ਦੀਆਂ ਉਹ ਇੱਕ ਦੂਜੇ ਨੂੰ ਮਿਲ ਲੈਂਦੇ ਆ ਜੀ ਉਸ ਫੈਸਟੀਵਲ ਦੇ ਨਾਲ ਨਾਲ ਤੇ ਇੱਥੇ ਆਉਂਦੇ ਆ ਜੀ ਮਕਸਦ ਸਰ ਇੱਕ ਸਟਾਰਟਿੰਗ ਹੋਈ ਜੀ ਪਿੰਡ ਦੇ ਆਲੇ ਦੁਆਲੇ ਦਰਖਤ ਲਾਉਣ ਤੋਂ ਉਸ ਤੋਂ ਬਾਅਦ ਹੌਲੀ ਹੌਲੀ ਦਿਮਾਗ 'ਚ ਆਈ ਆ ਬੇ ਖੂ ਤਿਆਰ ਕੀਤਾ ਜਾਵੇ ਖੂ ਤਿਆਰ ਕਰਨ ਦਾ ਮਕਸਦ ਇਹ ਸੀ ਕਿ ਸਾਡੇ ਪਿੰਡ ਦੇ ਜਿਹੜੇ ਪੁਰਾਣੇ ਸਾਡੇ ਚਲੇ ਗਏ ਬਜ਼ੁਰਗ ਜਾਂ ਬਾਹਰ ਬੈਠੇ ਨੇ ਇਹਨਾਂ ਰਈ ਵੀਰ ਉਹਨਾਂ ਨੂੰ ਪਤਾ ਲੱਗ ਗਿਆ ਵੀ ਹਾਂ ਅਸੀਂ ਇਥੋਂ ਵੱਡਾ ਪੈਦਾ ਵੱਡੇ ਹੋਏ ਹਾਂ ਇਹ ਖੂਹ ਤੋਂ ਪਾਣੀ ਪੀ ਕੇ ਨਵੇਂ ਬੱਚਿਆਂ ਨੂੰ ਪਤਾ ਲੱਗ ਗਿਆ ਇਸ ਤਰ੍ਹਾਂ ਖੂਹਾਂ ਚੋਂ ਪਾਣੀ ਕੱਢਿਆ ਜਾਂਦਾ ਸੀ ਕਿਵੇਂ ਪਾਣੀ ਦੀ ਐਹਮਤ ਪਤਾ ਲੱਗੇ ਜਵਾਕਾਂ ਨੂੰ ਆਉਣ ਵਾਲਿਆਂ ਨੂੰ ਜੀ ਤੇ ਲੱਗਦਾ ਕਿ ਇਸ ਤਰ੍ਹਾਂ ਦੇ ਖੂਹ ਜਿਵੇਂ ਖਤਮ ਹੁੰਦੇ ਜਾ ਰਹੇ ਕਿ ਇਹ ਵੀ ਇੱਕ ਸੱਭਿਆਚਾਰ ਦਾ ਹਿੱਸਾ ਹੈ ਹਾਂਜੀ ਇਹ ਖੂਹ ਆਪਣੇ ਸੱਭਿਆਚਾਰ ਦਾ ਹਿੱਸਾ ਨੇ ਜੀ ਇਹ ਖੂਹ ਤੋਂ ਹੀ ਸਾਡਾ ਪਿੰਡ ਵੱਜਿਆ ਸੀਗਾ ਜੀ ਸਾਡੇ ਪਿੰਡ ਦੀ ਸ਼ੁਰੂਆਤ ਇਸ ਖੂਹ ਤੋਂ ਹੀ ਹੋਈ ਸੀ ਹੌਲੀ-ਹੌਲੀ ਇਹ ਖੂਦ ਦੇ ਖਲਾਤ ਬਹੁਤ ਖਰਾਬ ਹੋ ਗਏ ਸੀਗੇ ਬਿਲਕੁਲ ਖਤਮ ਹੋ ਗਿਆ ਸੀ ਫਿਰ ਹੌਲੀ ਹੌਲੀ ਦੁਬਾਰਾ ਤਿਆਰ ਕਰਵਾਇਆ ਢੰਗਾਈ ਕਰਕੇ ਇਹਦਾ ਸਾਰਾ ਕੁਝ ਸਮਾਨ ਲੱਭਣ ਦੀ ਕੋਸ਼ਿਸ਼ ਕੀਤੀ ਕਿ ਜਿਹੜਾ ਸਾਨੂੰ ਨਹੀਂ ਮਿਲਿਆ ਇਹਦੇ ਵਿੱਚੋਂ ਫਿਰ ਦੁਬਾਰਾ ਸਾਰਾ ਸਮਾਨ ਇੱਕ ਬੰਦਾ ਲੱਭ ਕੇ ਤਿਆਰ ਕਰਵਾਇਆ ਫਿਰ ਇਹ ਖੂਦ ਵਿੱਚ ਫਿੱਟ ਕਰਕੇ ਇਹਨੂੰ ਪੂਰਾ ਚਾਲੂ ਕੀਤਾ ਗਿਆ ਜੀ ਪ੍ਰੋਪਰ ਤੇ ਜਿਹੜਾ ਸਮਾਨ ਹੈ ਉਹ ਵੀ ਲੋਕੀ ਪਿੰਡ ਚੋਂ ਲੈ ਕੇ ਆਂਦੇ ਜਿਹੜੇ ਤੁਸੀਂ ਸਾਹਮਣੇ ਸਾਰੇ ਕਿ ਬਾਹਰੋਂ ਲੈਂਦੇ ਹੋ ਨਹੀਂ ਸਰ ਉਹ ਸਾਡੇ ਪਿੰਡ ਜੂਗ ਇੱਕ ਘਰ ਚੋਂ ਸਾਨੂੰ ਮਿਲਿਆ ਜੀ ਸਾਰਾ ਸਮਾਨ ਤੇ ਉਹਨੋਂ ਤੁਸੀਂ ਲੈਤਾ ਤੇ ਇੱਥੇ ਤਿਆਰ ਕਰਕੇ ਦੁਬਾਰਾ ਰੰਗ ਰੋਗਣ ਕਰਕੇ ਸਾਰਾ ਇੱਥੇ ਇੱਕ ਮਿਊਜ਼ੀਅਮ ਦੀ ਤਰ੍ਹਾਂ ਨੂੰ ਰੱਖਤਾ ਜੀ ਸਾਰਾ ਹੋਰ ਵੀ ਸਮਾਨ ਪਿੰਡ ਵਾਲੇ ਤੋਂ ਮੰਗਦੇ ਹਾਂ ਨਹੀਂ ਸਰ ਜਿੰਨਾ ਸਾਨੂੰ ਮਿਲਦਾ ਜੀ ਪਿੰਡ ਵਾਲ ਨੂੰ ਕਿਹਾ ਵੇਜੋ ਵੀ ਉਹਨਾਂ ਕੋਲ ਪੁਰਾਣੀ ਚੀਜ਼ ਆਉ ਸਾਨੂੰ ਦੇਣ ਅਸੀਂ ਰੈਡੀ ਕਰਕੇ ਇੱਥੇ ਮਿਊਜ਼ੀਅਮ ਚ ਲਾਈ ਆ ਉਹਨਾਂ ਜੀ ਮੇਰਾ ਨਾਮ ਨਿਰਮਲ ਸਿੰਘ ਹੈ ਜੀ ਮੈਂ ਮੰਗੇਵਾਲ ਦਾ ਰਹਿਣ ਵਾਲਾ ਜੀ ਆਪਣੇ ਪਿੰਡ ਜੀ ਜਿਹੜਾ ਆਪਾਂ ਇਹ ਜਿਹੜਾ ਖੂਹ ਤਿਆਰ ਕੀਤਾਗਾ ਜੀ ਆਪਾਂ ਪਿੱਛੇ ਦੇਖ ਰਹੇ ਹਾਂਗੇ ਤੇ ਇਹ ਬਹੁਤ ਪੁਰਾਣਾ ਖੂਹ ਆ ਜੀ 450 ਸਾਲ ਪੁਰਾਣਾ ਘੱਟੋ ਘੱਟ ਇਹ ਤਾਂ ਇਹਦੇ ਵਿੱਚ ਇਹਦੀ ਹਾਲਤ ਪਹਿਲਾਂ ਮਨ ਬਹੁਤ ਬੁਰੀ ਸੀ ਸਭ ਤੋਂ ਪਹਿਲਾਂ ਜਿਹੜਾ ਸਾਡੇ ਨਾਲ ਮਤਲਬ ਨੌਜਵਾਨ ਜੁੜ ਕੇ ਅਸੀਂ 2017 ਦੇ ਵਿੱਚ ਜਿਹੜੀ ਦਰਖਤ ਲਾਉਣ ਵਾਲੀ ਮਹਿੰਮ ਚਲਾਈ ਸੀਗੀ ਵੀ ਜਿਹਦੇ ਵਿੱਚ ਅਸੀਂ ਪਿੰਡ ਦੇ ਵਿੱਚ ਦਰਖਤ ਲਾਉਣੇ ਆ ਤੇ ਉਹਨਾਂ ਨੂੰ ਪਾਲਣਾ ਵੀ ਆ ਉਹਨਾਂ ਨੂੰ ਪਾਣੀ ਵੀ ਦੇਣਾ ਟਾਈਮ-ਟਾਈਮ ਤੇ ਤੇ ਅਸੀਂ ਉਹ ਮਹਿੰਮ ਦੇ ਚੱਲਦੇ ਸਾਨੂੰ ਮਤਲਬ ਲੱਗਿਆ ਵੀ ਸਾਡੇ ਪ੍ਰਾਣ ਪਿੰਡ ਦੀ ਬਰਸਤ ਪ੍ਰਾਣੀ ਪਈ ਆ ਇੱਥੇ ਸਾਡਾ ਖੂਹ ਪਿਆ ਪੁਰਾਣਾ ਵੀ ਇੱਥੇ ਬਹੁਤ ਗੰਦਗੀ ਸੀ ਬਹੁਤ ਮੁਸ਼ਕਲ ਮਾਰਦਾ ਸੀ ਲੋਕ ਪਾਣੀ ਇੱਥੇ ਗੰਦ ਸਿੱਟੀ ਜਾਂਦੇ ਸੀ ਤੇ ਉਦੋਂ ਮਤਲਬ ਅਸੀਂ ਸੋਚਿਆ ਵੀ ਕਿਉਂ ਨਾ ਇਹਨੂੰ ਸਾਫ਼ ਕੀਤਾ ਜਾਵੇ ਤਾਂ ਹਰ ਪਹਿਲਾਂ ਸਾਡਾ ਟੀਚਾ ਇਹ ਹੀ ਸੀ ਵੀ ਸਿਰਫ ਇਹਨੂੰ ਸਾਫ਼ ਹੀ ਕਰਿਆ ਜਾਵੇ ਵੀ ਸਾਡੇ ਕੋਲੇ ਕਿਉਂ ਇੰਨਾ ਬਜਟ ਨਹੀਂ ਸੀਗਾ ਵੀ ਜਿਹਦੇ ਕਰਕੇ ਅਸੀਂ ਵੀ ਇਹਨੂੰ ਦੁਬਾਰੇ ਮਤਲਬ ਨਵੀਂ ਦਿੱਖ ਦੇ ਸਕੀਏ ਤਾਂ ਇਸ ਕਰਕੇ ਅਸੀਂ ਮਨ ਇਹਨੂੰ ਸਾਫ਼ ਸਫਾਈ ਕਰਨੀ ਇਹਦੀ ਸ਼ੁਰੂ ਕੀਤੀ ਤਾਂ ਜਿੰਨੇ ਵੀ ਅਸੀਂ ਨੌਜਵਾਨ ਮੁੰਡੇ ਜੁੜੇ ਹੋਏ ਸੀ 5-7 ਤਾਂ ਸਾਰਿਆਂ ਨੇ ਆਪਣੀ ਜੇਬ ਚੋਂ ਹਜ਼ਾਰ-ਹਜ਼ਾਰ ਰੁਪਿਆ ਪਾਇਆ ਤਾਂ ਅਸੀਂ ਕੰਮ ਸ਼ੁਰੂ ਕੀਤਾ ਫਿਰ ਇਹਨੂੰ ਸਾਫ਼ ਕੀਤਾ ਤਾਂ ਸਾਫ਼ ਕਰਦੇ ਕਰਦੇ ਸਾਡੇ ਮਨ 'ਚ ਫੁਰਨਾ ਫੁਰਿਆ ਵੀ ਇਹ ਕਿਉਂ ਨਾ ਵੀ ਆਪਾਂ ਇਹਨੂੰ ਚਾਲੂ ਕਰਕੇ ਦੇਖੀਏ ਦੁਬਾਰੇ ਹੌਲੀ ਹੌਲੀ ਤਾਂ ਸਾਡੇ ਨਗਰ ਨੇ ਵੀ ਸਾਡਾ ਬਹੁਤ ਸਹਿਯੋਗ ਦਿੱਤਾ ਸਾਡੇ ਪੂਰੇ ਪਿੰਡ ਨੇ ਤੇ ਸਾਡੇ ਐਨ ਆਰ ਆਈ ਵੀਰਾਂ ਨੇ ਬਹੁਤ ਸਹਿਯੋਗ ਦਿੱਤਾ ਫਿਰ ਉਹਨਾਂ ਦਾ ਇੱਕ ਗਰੁੱਪ ਬਣਾਇਆ ਗਿਆ ਉਹਦੇ ਵਿੱਚ ਸਾਰਿਆਂ ਨੂੰ ਜਿਹੜੇ ਐਨ ਆਰ ਆਈ ਵੀਰ ਉਹਨਾਂ ਨੂੰ ਸ਼ਾਮਲ ਕੀਤਾ ਗਿਆ ਫਿਰ ਉਸ ਤੋਂ ਬਾਅਦ ਅਸੀਂ ਜਿਹੜਾ ਇਹ ਕੰਮ ਸ਼ੁਰੂ ਕੀਤਾ ਇਹਨੂੰ ਦੁਬਾਰ ਤੋਂ ਅਸੀਂ ਮੰਨ ਖੂਨ ਨੂੰ ਨਮੀ ਦੇਖ ਦੇਣੀ ਸ਼ੁਰੂ ਕੀਤੀ ਵੀ ਇਹਨੂੰ ਨਮੀ ਦੇਖ ਦਿੱਤੀ ਜਾਵੇ ਖੂਨ ਨੂੰ ਤਾਂ ਹੌਲੀ ਹੌਲੀ ਫਿਰ ਅਸੀਂ ਬੰਦਾ ਕੋਈ ਦੇਖਿਆ ਵੀ ਜਿਹਦੇ ਮਤਲਬ ਟਿੰਡਾਂ ਜਿਹਨੂੰ ਬਣਵਾਈਆਂ ਅਸੀਂ ਖੁਦੀਆਂ ਪੁਰਾਣੀਆਂ ਸਮਾਨ ਸਾਡੇ ਕੋਲੇ ਜਿਵੇਂ ਹਲਤੀ ਦਾ ਸਮਾਨ ਪੁਰਾਣਾ ਪਿਆ ਸੀਗਾ ਤੇ ਇਹਦੀ ਸਫਾਈ ਕਰਕੇ ਸਾਰੇ ਖੁਦ ਹੀ ਇਹਦੇ ਵਿੱਚ ਫਿਰ ਥੱਲੇ ਅਸੀਂ ਮਤਲਬ ਲੈਂਟਰ ਲਾ ਕੇ ਬਣਾਵਟੀ ਪਾਣੀ ਪਾ ਕੇ ਹੁਣ ਇਹਦੇ ਮਤਲਬ ਟਿੰਡਾਂ ਚੱਲਦੀਆਂ ਕੀਤੀਆਂ ਨੇ ਵੀ ਤਾਂ ਜੋ ਜਿਹੜੇ ਆਉਣ ਵਾਲੀ ਪੀੜ੍ਹੀ ਆਉਣ ਵਾਲੇ ਬੱਚੇ ਨੇ ਉਹਨਾਂ ਨੂੰ ਅਸੀਂ ਪਾਣੀ ਦੀ ਜਿਹੜੀ ਐਮਨਤ ਆ ਉਹਦੇ ਬਾਰੇ ਦੱਸ ਸਕੀਏ ਵੀ ਪੁਰਾਣੇ ਸਮਿਆਂ ਦੇ ਵਿੱਚ ਕਿਸ ਤਰ੍ਹਾਂ ਟਿੰਡਾਂ ਚੱਲਦੀਆਂ ਸੀਗੀਆਂ ਕਿਸ ਤਰ੍ਹਾਂ ਜਿਹੜੇ ਹੈਗੇ ਲੋਕ ਪਾਣੀ ਜਿਹੜੇ ਨੀਚੋਂ ਧਰਤੀ ਤੋਂ ਕੱਢਦੇ ਸੀਗੇ ਤਾਂ ਉਸ ਤੋਂ ਬਾਅਦ आ, मतलब दिमाग ਦੇ ਵਿੱਚ ਆਈ ਗੱਲ ਅਸੀਂ ਕਿਸੇ ਦੇ ਘਰ ਤੋਂ ਕੋਈ ਸਮਾਨ ਲੈਣ ਗਏ ਸੀ ਪੁਰਾਣਾ ਤਾਂ ਸਾਡੇ ਦਿਮਾਗ ਦੇ ਵਿੱਚ ਗੱਲ ਆਈ ਵੀਰ ਪੁਰਾਣੇ ਸੰਦ ਲੈਣ ਇਹਨਾਂ ਦੇ ਵੀ ਕਿਉਂ ਨਾ ਇਹਨਾਂ ਨੂੰ ਪੁੱਛ ਕੇ ਪੁਰਾਣੇ ਸੰਦ ਲੈ ਜੀ ਤਾਂ ਅਸੀਂ ਉਹਨਾਂ ਤੋਂ ਜਿਹੜੇ ਪੁਰਾਣੇ ਸੰਦਾਂ ਦਾ ਜਿਹੜਾ ਜ਼ਿਕਰ ਕੀਤਾ ਉਹਨਾਂ ਨਾਲ ਤਾਂ ਉਹਨਾਂ ਨੇ ਕਿਹਾ ਵੀ ਹਾਂ ਬਿਲਕੁਲ ਲਿਜਾ ਸਕਦੇ ਹੋਗੇ ਤਾਂ ਅਸੀਂ ਉਹਨਾਂ ਦੇ ਘਰ ਤੋਂ ਇਹ ਸਾਰੇ ਸੰਦ ਚੱਕੇ ਉਹਨਾਂ ਨੂੰ ਰੰਗ ਕਰਵਾਇਆ ਉਹਨਾਂ ਨੂੰ ਸਾਫ ਸਫਾਈ ਕੀਤੀ ਉਹਨਾਂ ਨੂੰ ਠੀਕ ਕਰਵਾਇਆ ਤਾਂ ਅਸੀਂ ਸਾਰਾ ਇੱਕ ਛੋਟਾ ਜਿਹਾ ਮਿਊਜ਼ੀਅਮ ਬਣਾਤਾ ਜਿਹਦੇ ਵਿੱਚ ਸਾਡੇ ਹਾਲ ਵਗੈਰਾ ਪੁਰਾਣੇ ਪ੍ਰਾਣੀ ਬੇਲਣੀ ਹੋ ਗਈ ਇਹਦੇ ਵਿੱਚ ਸਹਾਗੀ ਹੋ ਗਈ ਪ੍ਰਾਣੀ ਤੇ ਠੋਕਰਾਂ ਹੋ ਗਈਆਂ ਜਿਵੇਂ ਬਲਦ ਭਜਾਉਂਦੇ ਹੁੰਦੇ ਸੀ ਪਹਿਲਾਂ ਚਰਖੇ ਹੋ ਗਏ ਉਹ ਸਾਰੀਆਂ ਚੀਜ਼ਾਂ ਜਿਹਦੇ ਵਿੱਚ ਸਾਡੀਆਂ ਰੱਖੀਆਂ ਹੋਈਆਂ ਨੇਗੀਆਂ ਵੀ ਤਾਂ ਜੋ ਜਿਹੜੀਆਂ ਸਾਡੀ ਆਉਣ ਵਾਲੀ ਪੀੜ੍ਹੀ ਹੈ ਉਹਨੂੰ ਪਤਾ ਲੱਗ ਸਕੇ ਉਹਨੂੰ ਅਸੀਂ ਦਿਖਾ ਸਕੀਏ ਵੀ ਹਾਂ ਸਾਡੇ ਇਸ ਤਰ੍ਹਾਂ ਪੁਰਾਣੇ ਸਮਿਆਂ ਦੇ ਵਿੱਚ ਇਸ ਤਰ੍ਹਾਂ ਹੁੰਦਾ ਸੀ ਵੀ ਅਸੀਂ ਮਤਲਬ ਆਹ ਚੀਜ਼ ਨੂੰ ਤਿਆਰ ਕਰਕੇ ਆਉਣ ਵਾਲੀ ਪੀੜ੍ਹੀ ਨੂੰ ਨਵੀਂ ਸਿੱਖਿਆ ਦੇ ਸਕੀਏ ਉਸ ਤੋਂ ਬਾਅਦ ਅਸੀਂ ਇੱਕ ਗਰਾਊਂਡ ਹੈਗਾ ਜਿਹੜਾ ਸਾਡਾ ਤਿਆਰ ਕੀਤਾਗਾ ਪੁਰਾਣਾ ਤੇ ਉਹ ਪਿੰਡ ਦੇ ਵਿੱਚ ਜਗ੍ਹਾ ਪਈ ਸੀ ਕਾਫੀ ਖਾਲੀ ਸਕੂਲ ਦੇ ਕੋਲੇ ਤਾਂ ਉੱਥੇ ਅਸੀਂ ਇੱਕ ਫੁੱਟਬਾਲ ਦਾ ਗਰਾਊਂਡ ਬਣਾਇਆ ਉੱਥੇ ਭਖੜਾ ਬਹੁਤ ਸੀ ਬਹੁਤ ਜ਼ਿਆਦਾ ਮਲਬਾ ਪਿਆ ਸੀ ਉੱਥੇ ਤਾਂ ਉਹ ਮਲਬੇ ਨੂੰ ਅਸੀਂ ਦੂਰ ਕਰਾ ਕੇ ਉੱਥੇ ਇੱਕ ਮਤਲਬ ਸਾਡੇ ਸਾਰੇ ਨਗਰ ਦੀ ਸਿਹਤਾਂ ਨਾਲ ਸਹਿਯੋਗ ਨਾਲ ਤੇ ਸਾਡੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਅਸੀਂ ਉਹ ਮਲਬਾ ਪਰੇ ਕਰਾ ਕੇ ਉੱਥੇ ਸਾਰਾ ਗਰਾਊਂਡ ਆ ਜਿਹੜਾ ਉਹ ਨਵਾਂ ਬਣਵਾਇਆ ਗਰਾਊਂਡ ਸਾਰਾ ਮਤਲਬ ਉਹਦੇ ਵਿੱਚ ਘਾ ਲਵਾਤਾ ਅਸੀਂ ਉਹ ਫੁੱਟਬਾਲ ਦਾ ਗਰਾਊਂਡ ਬਣ ਗਿਆ ਹੁਣ ਤੇ ਉੱਥੇ ਬੱਚੇ ਸਾਡੇ ਸ਼ਾਮ ਨੂੰ ਖੇਡਦੇ ਵੀ ਆ ਬਾਲੀਵਾਲ ਵੀ ਖੇਡਦੇ ਆ ਫੁੱਟਬਾਲ ਵੀ ਖੇਡਦੇ ਆ ਤੇ ਸਾਡੇ ਬੱਚੇ ਕਬੱਡੀ ਵੀ ਖੇਡਦੇ ਆ ਉੱਥੇ ਕਬੱਡੀ ਦਾ ਵੀ ਗਰਾਊਂਡ ਜਿਹੜਾ ਹੈਗਾ ਚੱਲਦਾ ਸਾਡਾ ਤੇ ਬੱਚਿਆਂ ਨੂੰ ਮੰਨੋ ਮੋਬਾਈਲ ਤੋਂ ਦੂਰ ਰੱਖਣ ਦਾ ਇੱਕ ਵਧੀਆ ਤਰੀਕਾ ਤੇ ਨਸ਼ਿਆਂ ਤੋਂ ਦੂਰ ਰੱਖਣ ਦਾ ਸਭ ਤੋਂ ਵੀ ਉਹਨਾਂ ਨੂੰ ਖੇਡ ਦੇ ਵਿੱਚ ਪਾਇਆ ਜਾਵੇ ਖੇਡ ਦੇ ਨਾਲ ਉਹਨਾਂ ਨੂੰ ਜੋੜਿਆ ਜਾਵੇ ਤਾਂ ਇਹ ਸਾਡਾ ਉਪਰਾਲਾ ਵਧੀਆ ਰਿਹਾ ਤਾਂ ਕਿ ਹੁਣ ਆਪਾਂ ਦੇਖ ਲਾਂਗੇ ਹੁਣ ਵੀ ਕਿ ਕਿਸ ਤਰ੍ਹਾਂ ਕਿੰਨੇ ਬੱਚੇ ਆ ਜਿਹੜੇ ਉਹ ਗਰਾਊਂਡ ਦੇ ਵਿੱਚ ਖੇਡ ਰਹੇ ਨੇ ਤੇ ਉਹ ਸਾਰੇ ਬੱਚੇ ਸ਼ਾਮ ਨੂੰ ਉੱਥੇ ਖੇਡਣ ਵੀ ਆਉਂਦੇ ਨੇਗੇ ਬਹੁਤ ਵਧੀਆ ਤੇ ਉਸ ਤੋਂ ਬਾਅਦ ਅਸੀਂ 850 ਦੇ ਕਰੀਬ ਦਰਖਤ ਲਾਇਆ ਉਹ 36 ਕਿਸਮ ਦੇ ਦਰਖਤ ਨੇ ਜਿਹੜੇ ਉਹ ਸਾਡੀ ਰਾਉਂਡ ਗਲਾਸ ਇੱਕ ਸੰਸਥਾ ਗਈ ਉਹਨੇ ਬਹੁਤ ਸਹਿਯੋਗ ਕੀਤਾ ਸਾਨੂੰ ਉਹਦੀ ਮਦਦ ਨਾਲ ਅਸੀਂ ਉਹ ਇੱਕ ਮਿੰਨੀ ਜੰਗਲ ਲਗਾਇਆ ਗਿਆਗਾ ਉਹ ਮਿੰਨੀ ਜੰਗਲ ਆ ਜਿਹੜਾ ਉਥੇ ਮੈਂ ਸਾਰੇ ਦਰਖਤ ਹਰੇ ਨੇ ਬਹੁਤ ਵਧੀਆ ਦਰਖਤ ਹੋ ਗਏ ਉਥੇ ਇੱਕ ਪੰਛੀਆਂ ਦਾ ਰਹਿਣ ਮਸੇਰਾ ਬਣ ਗਿਆ ਹੁਣ ਉਥੇ ਜਿੱਥੇ ਪਹਿਲਾਂ ਕੋਈ ਦਰਖਤ ਨਹੀਂ ਸੀਗਾ ਜਿੱਥੇ ਉਹੀ ਟਿੱਬਿਆਂ ਵਾਂਗੂ ਪਿਆ ਸੀ ਜਗਾ ਖਾਲੀ ਪਈ ਸੀ ਬੰਜਰ ਪਈ ਸੀ ਉਥੇ ਇੱਕ ਬਹੁਤ ਵਧੀਆ ਜੰਗਲ ਲੱਗਿਆ ਹੋਇਆ ਹੁਣ ਮਿੰਨੀ ਜੰਗਲ ਜਿਹਨੂੰ ਨਾਮ ਦਿੱਤਾ ਗਿਆਗਾ ਉਹਦੇ ਵਿੱਚ 36 ਕਿਸਮ ਦੇ ਦਰਖਤ ਲਾਏ ਹੋਏ ਨੇ ਇਹ ਉਹ ਵੀ ਸਾਡੇ ਪਿੰਡ ਵੱਲੋਂ ਮਾਨੂੰ ਨੌ ਬਾਕੀ ਸਾਡੇ ਬੱਸ ਛੱਡਿਆਂ ਦਾ ਹੈ ਜੀ ਸਾਡੇ ਤਿੰਨ ਬਸ ਢੱਡੇ ਨੇ ਸਾਡੇ ਪਿੰਡ ਦੇ ਉਹਨਾਂ ਬਸ ਢੱਡਿਆਂ ਨੂੰ ਵੀ ਅਸੀਂ ਮਨ ਰੰਗ ਰੋਗਣ ਕਰਾ ਕੇ ਉਹਨਾਂ ਨੂੰ ਵਧੀਆ ਬਣਾਇਆ ਗਿਆ ਤਾਂ ਜੋ ਜਿਹੜੇ ਬਾਹਰਲੇ ਲੋਕ ਯਾਤਰੀ ਇੱਥੇ ਆਉਂਦੇ ਨੇ ਉਹ ਦੇਖਦਿਆਂ ਖੜਕੇ ਉੱਥੇ ਵੀ ਹਾਂ ਯਾਰ ਮੰਗਿਆਂ ਵਾਲ ਦੇ ਵਿੱਚ ਬਾਕੀ ਬਹੁਤ ਸੋਹਣੇ ਬਸ ਢੱਡੇ ਬਣੇ ਹੋਣੇ ਉੱਥੇ ਜਿਹੜੇ ਮਨ ਦ੍ਰਿਸ਼ ਨੇ ਚਿੱਤਰ ਬਣਾਏ ਗਏ ਨੇ ਉਹਨਾਂ ਦੇ ਵਿੱਚ ਬਸ ਢੱਡਿਆਂ ਦੇ ਵਿੱਚ ਜਿਹੜੇ ਅਲੱਗ-ਅਲੱਗ ਸੇਧ ਦਿੰਦੇ ਨੇਗੇ ਜਿਸ ਤਰ੍ਹਾਂ ਇੱਕ ਦੇ ਵਿੱਚ ਬਣਾਇਆ ਗਿਆ ਸਾਡਾ ਜਿਵੇਂ ਵੀ ਪਾਣੀ ਕਿਵੇਂ ਬਚਾਉਣਾਗਾ ਪਾਣੀ ਬਚਾਓ ਤੇ ਦੂਸਰੇ ਦੇ ਵਿੱਚ ਸਾਰੇ ਧਰਮਾਂ ਦੇ ਲੋਕ ਵੀ ਏਕ ਨੇ ਉਹ ਦੱਸਿਆ ਗਿਆ ਵੀ ਸਭ ਤੋਂ ਪ੍ਰਯਤ ਕੀਤਾ ਗਿਆ ਜੀ ਲੋਕੀ ਦੇਖਣ ਵੀ ਆਉਂਦੇ ਨੇ ਇੱਕ ਪਰਿਵਾਰ ਇਥੋਂ ਹਾਂਜੀ ਬਹੁਤ ਪਰਿਵਾਰ ਆਉਂਦੇ ਆ ਜਿਸ ਤਰ੍ਹਾਂ ਇੱਥੇ ਖੂਹ ਦੇਖਣ ਆਉਂਦੇ ਆ ਪੁਰਾਣਾ ਬਹੁਤ ਪਰਿਵਾਰ ਦੇਖ ਕੇ ਜਾਂਦੇ ਆ ਹੁਣ ਜਿਵੇਂ ਕੋਈ ਵੀ ਸਾਡੇ ਨਵੇਂ ਐਸ ਐਚਓ ਸਾਹਿਬ ਇਥੇ ਠੁੱਲੀਵਾਲ ਥਾਣੇ ਚੌਧਾ ਸੁਭਾਨ ਲਿਆ ਤਾਂ ਉਹ ਵੀ ਗਰਾਊਂਡ ਦਾ ਜਿਹੜਾ ਜਰੂਰ ਮਾਰ ਕੇ ਜਾਂਦੇ ਆ ਉਹ ਬਹੁਤ ਖੁਸ਼ ਹੁੰਦੇ ਆ ਦੇਖ ਕੇ ਵੀ ਯਾਰ ਬਾਕੀ ਪਿੰਡ ਨੇ ਬਹੁਤ ਕਮਾਲ ਕੀਤੀ ਵੀ ਆ ਵੀ ਗਰਾਊਂਡ ਜਿਹੜਾ ਬੱਚਿਆਂ ਵਾਸਤੇ ਬਣਾਇਆ ਹੋਇਆ ਸਾਡੇ ਨੇੜੇ ਤੇੜੇ ਪਿੰਡ ਚ ਕਿਤੇ ਇਸ ਤਰ੍ਹਾਂ ਦਾ ਗਰਾਊਂਡ ਨਹੀਂ ਹੈਗਾ ਜਿਹੜਾ ਸਾਡੇ ਪਿੰਡ ਚ ਬਣਿਆ ਹੋਇਆ ਹੈ ਦੂਰ ਦੂਰ ਵੀ ਆਂਦੇ ਲੋਕ ਕਿਥੋਂ ਬਾਹਰਲੇ ਹਾਂਜੀ ਜਿਵੇਂ ਆਪਾਂ ਦੇਖੀਏ ਜਦੋਂ ਇਹ ਖੂਹ ਅਸੀਂ ਤਿਆਰ ਕਰਿਆ ਸੀਗਾ 2018-19 ਦੀ ਗੱਲ ਆ ਉਸ ਸਮੇਂ ਜਿਹੜਾ ਹੈਗਾ ਰਤੀਏ ਤੋਂ ਹਰਿਆਣੇ ਚੋਂ ਮਨ ਫੋਨ ਵੀ ਆਉਂਦੇ ਸੀ ਉਹਨਾਂ ਦੇ ਬਹੁਤ ਕਿਉਂਕਿ ਅਸੀਂ ਫੇਸਬੁੱਕ ਤੇ ਇਹਦੀ ਜਿਹੜੀ ਵੀਡੀਓ ਪਾਈ ਸੀ ਤਾਂ ਉਹ ਬਹੁਤ ਲੋਕ ਇੱਥੋਂ ਦੇਖਣ ਆਏ ਨੇ ਵੀ ਹਰਿਆਣੇ ਤੋਂ ਵੀ ਕਿਸ ਤਰ੍ਹਾਂ ਤੁਸੀਂ ਤਿਆਰ ਕੀਤਾ ਫਿਰ ਬਹੁਤ ਨੇ ਇਹਦੇ ਆਈਡੀਆ ਵੀ ਲਿਆ ਵੀ ਕਿਸ ਤੋਂ ਸਾਨੂੰ ਸਮਾਨ ਮਿਲ ਜੇ ਵੀ ਅਸੀਂ ਵੀ ਆਪਣੇ ਪਿੰਡ ਚ ਇਸ ਤਰ੍ਹਾਂ ਤਿਆਰ ਕਰਨਾ ਚਾਹੁੰਦੇ ਆ ਵੀ ਬਹੁਤ ਵਧੀਆ ਚੀਜ਼ ਬਣੀ ਹੋਈ ਆ ਵੀ ਸੋਹਣਾ ਲੱਗਦਾ ਦੇਖਣ ਨੂੰ ਤੁਸੀਂ ਬਰਾਸਤ ਸੰਭੀ ਹੋਈ ਆ ਬਹੁਤ ਐਪਰੀਸ਼